ਤੁਸੀਂ ਇੰਨੀਆਂ ਸੋਹਣੀਆਂ ਫਿਲਮਾਂ ਇੰਡਸਟਰੀ 'ਚ ਲੈ ਕੇ ਆ ਰਹੇ ਹੋ। ਮੇਰਾ ਸਵਾਲ ਇਹ ਹੈ ਕਿ ਜਿਹੜੀ ਕਾਸਟਿੰਗ ਹੋਈ ਹੈ, ਲਾਈਕ ਹਰ ਇੱਕ ਕਿਰਦਾਰ, ਹਰ ਇੱਕ ਕਰੈਕਟਰ ਆਪਣੇ ਆਪ ਦੇ ਵਿੱਚ ਕਹਿ ਲਈਏ ਕਿ ਇੱਕ ਬਹੁਤ ਵੱਡਾ ਹੈ। ਸੋ ਇਹ ਜਿਹੜੀ ਕਾਸਟਿੰਗ ਸੀਗੀ, ਇਹ ਕਿਵੇਂ ਪੂਰੀ ਹੋਈ? ਔਰ ਸਪੈਸ਼ਲੀ ਰਾਹੁਲ ਦੇਵ ਸਰ ਨੇ, ਜਿਵੇਂ ਇਹਨਾਂ ਨੇ ਕਿਹਾ ਕਿ ਮੈਂ ਨਾ ਸਭ ਦੇ ਐਂਟੀ ਹਾਂ, ਤੇ ਉਹ ਔਰਾ ਵੀ ਚਾਹੀਦਾ ਸੀ ਕਿ ਸਭ ਦੇ ਐਂਟੀ ਹੈ ਤੇ ਸਭ ਨੂੰ ਹੈਂਡਲ ਵੀ ਕਰ ਸਕੇ, ਰਾਈਟ?
ਜੀ ਜੀ ਜੀ।
ਸੋ ਇਹ ਪੂਰੀ ਕਾਸਟਿੰਗ ਦਾ ਪ੍ਰੋਸੈਸ ਕਿਵੇਂ ਹੋਇਆ?
ਐਕਚੁਅਲੀ ਕੀ ਹੈ, ਜਦੋਂ ਤੁਸੀਂ ਫਿਲਮ ਲਿਖਦੇ ਹੋ ਨਾ ਜੀ, ਜਦੋਂ ਅਸੀਂ ਸੀਨ ਡਿਸਕਸ ਕਰਦੇ ਹਾਂ, ਜਦੋਂ ਕੋਈ ਵੀ ਕਹਾਣੀ ਲਿਖੀ ਜਾਂਦੀ ਆ, ਤਾਂ ਕਾਫੀ ਚੀਜ਼ਾਂ ਤਾਂ ਨਾ ਉਦੋਂ ਹੀ ਕਲੀਅਰ ਹੋ ਜਾਂਦੀਆਂ। ਸਾਡੇ ਮਨ 'ਚ ਆਰਟਿਸਟ ਆਉਣ ਲੱਗ ਜਾਂਦੇ ਆ ਕਿ ਯਾਰ ਆਹ ਹੋਵੇ, ਆਹ ਹੋਵੇ, ਆਹ ਹੋਵੇ। ਤੇ ਜਦੋਂ ਅਸੀਂ ਇਹਨਾਂ ਵਾਲਾ ਰੋਲ ਰੱਖਿਆ ਸੀ ਰਣਜੀਤ ਵਾਲਾ, ਤੇ ਤੁਸੀਂ ਬਲੀਵ ਕਰਿਓ, ਅਸੀਂ ਕਾਫੀ ਗੱਲਾਂ ਬਾਤਾਂ ਕਰਕੇ ਸਾਡਾ ਕਾਮਨ ਡਿਸੀਜਨ ਸੀਗਾ ਕਿ ਰਾਹੁਲ ਬਾਈ ਨਾਲ ਗੱਲ ਕਰੀਏ ਵੀ ਇਹ ਕਰਨਗੇ ਫਿਲਮ। ਸਾਨੂੰ ਇੱਦਾਂ, ਕਿਉਂਕਿ ਮੈਨੂੰ ਹਮੇਸ਼ਾ ਇੱਦਾਂ ਲੱਗਦਾ ਕਿ ਕਿਸੇ ਵੀ ਰਾਈਟ ਐਕਟਰ ਨੂੰ ਰਾਈਟ ਰੋਲ ਦਿੱਤਾ ਜਾਵੇ ਨਾ, ਉਹ ਜਿਵੇਂ ਮਰਜ਼ੀ ਹੋਵੇ ਚੀਜ਼ਾਂ ਮੈਨੇਜ ਕਰਕੇ ਆਉਂਦਾ ਹੀ ਆਉਂਦਾ, ਕਿਉਂਕਿ ਉਹਦਾ ਪਰਪਸ ਇਹ ਨਹੀਂ ਹੁੰਦਾ ਕਿਉਂਕਿ ਵੀ ਮੈਨੂੰ ਪੈਸਾ ਮਿਲ ਰਿਹਾ, ਮੈਨੂੰ ਆਹ ਚੀਜ਼ ਮਿਲ ਰਹੀ ਹੈ। ਨਹੀਂ, ਪਹਿਲਾ ਪਰਪਸ ਉਹਦਾ ਇਹ ਹੁੰਦਾ ਕਿ I want to do something, ਕਿ ਯਾਰ ਸਟਾਈਲਾਈਜ਼ਡ ਇੰਟਰੋ ਆ ਕਿ ਯਾਰ ਬੰਦਾ ਆ ਰਿਹਾ, ਈਵਨ ਕਿ ਟ੍ਰੇਲਰ ਵੀ ਇੱਦਾਂ ਹੈ। ਸੋ ਉਹ ਮੈਨੂੰ ਲੱਗਦਾ ਕਿ ਮੈਂ ਤਾਂ ਪ੍ਰਿੰਸ ਨੂੰ ਬਹੁਤ ਵਧੀਆ ਨਰੇਸ਼ਨ ਦਿੱਤੀ ਸੀਗੀ ਵੀ ਐਂ ਕਰਕੇ ਦੱਸਣੀ ਆ, ਉਹਨੇ ਅੱਗੇ ਭਾਜੀ ਨੂੰ ਪਤਾ ਨਹੀਂ ਕਿਵੇਂ ਸੁਣਾਈ ਗੁਣ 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 ਕਰਕੇ। Thank you ਭਾਜੀ ਦਾ, ਫਿਰ ਵੀ ਮੰਨ ਗਏ। ਤੇ ਮੈਨੂੰ ਕਹਿੰਦਾ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੇਰੀ ਗੱਲ ਹੁੰਦੀ ਆ ਬਾਈ ਨਾਲ? ਕਹਿੰਦਾ ਹਾਂ ਹਾਂ ਹਾਂ। ਮੈਂ ਕਹਿੰਦਾ ਮੈਂ ਦੇਣਾ ਨਰੇਸ਼ਨ ਬਾਈ, ਮੈਂ ਠੀਕ ਹੈ। ਤੇ ਇਹਦਾ ਕੀ ਆ, ਇਹਦਾ ਮੈਂ ਤੈਨੂੰ ਪਹਿਲਾਂ ਦੱਸਿਆ, ਇਹਦੇ ਫਸਦੇ ਆ ਗੇਅਰ, ਇਹਦਾ ਜੇ ਲੋਚ ਫਸ ਗਿਆ ਤਾਂ ਲੋਚ ਹੀ ਰਹਿੰਦਾ ਬਹੁਤ ਟਾਈਮ, ਹਨਾ। ਕਈ ਵਾਰੀ ਚੀਜ਼ ਸੂਤ ਨਹੀਂ ਆਉਂਦੀ ਇਹਦੀ। ਤੇ ਮੈਨੂੰ ਯਾਦ ਆ ਇੱਕ ਸੀਨ ਤੇ ਵੀ, ਇੱਕ ਦਿਨ ਇੱਕ ਸੀਨ ਕਰਿਆ, ਆ ਗਿਆ ਸਵੇਰੇ, ਕਹਿੰਦਾ ਉਸਤਾਦ ਜੀ ਰਾਤ ਜਿਹੜਾ ਸੀਨ ਕੀਤਾ ਨਾ, ਹੂੰ ਗੱਲ ਨਹੀਂ ਬਣੀ ਹੈਗੀ, ਕਹਿੰਦਾ ਉਹਦੀ। ਮੈਂ ਕਿਉਂ? ਪਤਾ ਨਹੀਂ, ਕਹਿੰਦਾ ਬਸ ਸੂਤ ਜਿਹਾ ਨਹੀਂ ਆਇਆ ਹੈਗਾ, ਕਹਿੰਦਾ ਗੱਲ ਨਹੀਂ ਬਣੀ। ਅੱਛਾ ਇਹ ਵੀ ਆ ਗਏ ਮੇਰੇ ਕੋਲ, ਕਹਿੰਦੇ ਭਾਜੀ ਉਹ ਸੀਨ ਦੀ ਗੱਲ ਨਹੀਂ ਬਣੀ ਹੈਗੀ ਹੈ ਨਾ, ਵੀ ਕੱਲ੍ਹ ਸ਼ੂਟ ਕੀਤਾ ਜੇ ਉਹ। ਫਿਰ ਉਹ ਸੀਨ ਦੁਬਾਰਾ ਰੀਸ਼ੂਟ ਕੀਤਾ, ਫਿਰ ਉਹੀ ਸੀਨ, ਮਾਹੌਲ ਹੀ, ਗੇਮ ਹੀ ਬਦਲ ਗਈ, ਹੈ ਨਾ। ਐਕਚੁਅਲੀ ਕੀ ਹੈ ਕਿ ਕਈ ਵਾਰੀ ਨਾ ਚੀਜ਼ ਫਿੱਟ ਬਹਿਣ ਦੀ ਗੱਲ ਹੁੰਦੀ ਆ। ਜਿਵੇਂ ਹੁਣ ਧੀਰੇ ਵਾਲਾ ਰੋਲ ਆ, ਧੀਰੇ ਦਾ ਰੋਲ ਸੱਚੀ ਹੋਈ ਅਸੀਂ, ਕਿਉਂਕਿ ਮੈਂ ਧੀਰੇ ਨੂੰ ਜਾਣਦਾ ਨਹੀਂ ਸੀ ਪਹਿਲਾਂ, ਇੱਕ ਦੋ ਬੰਦਿਆਂ ਨੂੰ ਸੁਣਾਇਆ ਸੀ, ਈਵਨ ਆਪਾਂ ਗੱਲ ਕੀਤੀ ਗੇਲੇ ਵਾਲੀ ਵੀ, ਉਹਨੂੰ ਵੀ ਸੁਣਾਇਆ, ਔਰ ਉਹਦਾ ਡੇਟਾ ਨਹੀਂ ਸੀਗੀਆਂ ਉਹਦੇ ਕੋਲ। ਇੱਕ ਦੋ ਬੰਦਿਆਂ ਨੂੰ ਹੋਰ ਸੁਣਾਇਆ, ਕਹਿੰਦੇ ਜੀ ਅਸੀਂ ਆਹ ਕਰਨਾ ਨਹੀਂ, ਅਸੀਂ ਕਿਸੇ ਨੇ ਕਿਹਾ ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਬਾਈ ਚਾਂਸ ਧੀਰਾ ਮੇਰੇ ਕੋਲ ਆਇਆ, ਮੈਨੂੰ ਲੱਗਿਆ, ਮੈਂ ਕਿਹਾ ਯਾਰ ਬੜੀ ਵਧੀਆ ਲੁੱਕ ਹੈ ਕਿ ਯਾਰ ਇਹਦੇ ਨਾਲ ਗੱਲ ਕੀਤੀ ਜਾਵੇ। ਔਰ ਅੱਜ ਦੇਖੋ ਤੁਸੀਂ, ਇੰਪੋਰਟੈਂਟ ਕਰੈਕਟਰ ਹੈ warning, ਪਹਿਲਾਂ shinda ਸੀ, ਹੁਣ ਕੀਪਾ ਹੈ, they are very important part of Warning. ਐਡਾ ਸਟਰੋਂਗ ਰੋਲ ਪਹਿਲਾਂ ਪਹਿਲੀ warning 'ਚ ਰਿਹਾ, ਹੁਣ ਇਹਦੇ 'ਚ ਵੀ ਬਹੁਤ ਸੁਪਰ ਸਟਰੋਂਗ ਰੋਲ ਆ। ਸੋ ਇਹ ਉੱਦਾਂ ਵਾ। ਸੋ ਕਈ ਵਾਰੀ ਕੀ ਹੈ ਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਜੇ ਰਾਈਟ ਕਾਸਟ ਹੋ ਜੇ ਤਾਂ ਸਮਝ ਲਓ ਤੁਸੀਂ ਮਤਲਬ ਪਚੱਤਰ ਪਰਸੈਂਟ ਜੰਗ ਤੁਸੀਂ ਜਿੱਤ ਲਈ ਉੱਥੇ।